ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪੰਜਾਬ ਸਰਕਾਰ ਦੇ ਮੁਲਾਜ਼ਮਾਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ, ਜੋ ਪੰਜਾਬ ਸਰਕਾਰ ਵੱਲੋਂ ਕੈਬਨਿਟ ਮੰਤਰੀ ਮੰਡਲ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਸੀ ਕਿ ਜੋ ਪੈਨਸ਼ਨਾਂ ਨੂੰ ਏਰੀਅਰ ਪੇ ਕਮਿਸ਼ਨ ਦਾ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਕਿਸ਼ਤ ਦਿੱਤੀ ਜਾਊਗੀ। ਜੋ ਕਿ ਜਾਣਕਾਰੀ ਪ੍ਰਾਪਤ ਹੋਈ ਆ, ਜਿਹੜੇ ਪੈਨਸ਼ਨਰਾਂ ਦਾ ਜੋ ਖਾਤਾ ਪੰਜਾਬ ਨੈਸ਼ਨਲ ਬੈਂਕ ਵਿੱਚ ਹੈ, ਉਹਨਾਂ ਦੀ ਪੈਨਸ਼ਨ ਦੇ ਨਾਲ ਜੋ ਪੇ ਕਮਿਸ਼ਨ ਦਾ ਏਰੀਅਰ ਦੀ ਇੱਕ ਕਿਸ਼ਤ ਲੱਗ ਕੇ ਆ ਗਈ ਹੈ। ਜਿਹੜੇ ਰਿਟਾਇਰਮੈਂਟ ਹੋਏ ਸਾਥੀਆਂ ਦਾ ਖਾਤਾ ਐਸ ਬੀ ਆਈ ਬੈਂਕ ਵਿੱਚ ਹੈ, ਉਹ ਉਡੀਕ ਕਰ ਰਹੇ ਹਨ ਕਿ ਸਾਨੂੰ ਪੇ ਕਮਿਸ਼ਨ ਦੇ ਏਰੀਅਰ ਦੀ ਕਿਸ਼ਤ ਕਦੋਂ ਲੱਗ ਕੇ ਆਊਗੀ। ਪਰ ਜਿਹੜੇ ਰਿਟਾਇਰਮੈਂਟ ਸਾਥੀਆਂ ਦਾ ਖਾਤਾ ਪੰਜਾਬ ਨੈਸ਼ਨਲ ਬੈਂਕ ਵਿੱਚ ਸੀ, ਉਹਨਾਂ ਦੀ ਪੈਨਸ਼ਨ ਦੇ ਨਾਲ ਜੋ ਏਰੀਅਰ ਲੱਗ ਕੇ ਜੀ ਵੱਧ ਕੇ ਆ ਚੁੱਕਿਆ ਹੈ, ਜਿਸ ਕਰਕੇ ਮੁਲਾਜ਼ਮਾਂ ਵਿੱਚ ਬਹੁਤ ਖੁਸ਼ੀ ਲਿਆ ਰਿਹਾ ਹੈ। ਮਾਨ ਸਰਕਾਰ ਵੱਲੋਂ ਮੁਲਾਜ਼ਮਾਂ ਦੇ ਏਰੀਅਰ ਨੂੰ ਲੈ ਕੇ ਵੱਖ-ਵੱਖ ਉਮਰ ਦੇ ਮੁਤਾਬਕ ਵੰਡੀਆਂ ਪਾਈਆਂ ਗਈਆਂ ਸਨ। ਜਿਨ੍ਹਾਂ ਦੀ ਉਮਰ ਪਚਾਸੀ ਸਾਲ ਤੋਂ ਵੱਧ ਆ, ਉਹਨਾਂ ਨੂੰ ਪਹਿਲੀ ਕਿਸ਼ਤ ਦਾ ਜੋ ਏਰੀਅਰ ਹੈ, ਪੰਜਾਬ ਨੈਸ਼ਨਲ ਬੈਂਕ ਵਿੱਚ ਜਿਹਨਾਂ ਦੇ ਖਾਤੇ ਹਨ, ਉਹ ਖਾਤਿਆਂ ਦੇ ਵਿੱਚ ਪੈਨਸ਼ਨ ਆ ਚੁੱਕਿਆ ਹੈ ਜੀ। ਬਹੁਤ ਵੱਡੀ ਖੁਸ਼ਖਬਰੀ ਆ। ਪਰ ਜਿਨ੍ਹਾਂ ਦੀ ਉਮਰ ਪਝੱਤਰ ਸਾਲ ਤੋਂ ਵੱਧ ਆ ਤੇ ਪਚਾਸੀ ਸਾਲ ਤੋਂ ਘੱਟ ਆ, ਉਹਨਾਂ ਦਾ ਜੋ ਏਰੀਅਰ ਹੈ ਉਹਨੂੰ ਬਾਰਾਂ ਕਿਸ਼ਤਾਂ ਤੋਂ ਦਿੱਤਾ ਜਾਵੇਗਾ। ਜਿਨ੍ਹਾਂ ਦੀ ਉਮਰ ਪਝੱਤਰ ਸਾਲ ਤੋਂ ਘੱਟ ਆ, ਜੋ ਉਹਨਾਂ ਦਾ ਏਰੀਅਰ ਹੈ ਜੀ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਦਾ ਏਰੀਅਰ ਹੈ, ਉਹ ਵੀ ਪੰਦਰਾਂ ਕਿਸ਼ਤਾਂ ਦਿੱਤਾ ਜਾਵੇਗਾ। ਪਰ ਪਹਿਲੀ ਕਿਸ਼ਤ ਹੈ ਜੋ ਉਹ ਉਹਨਾਂ ਦਾ ਏਰੀਅਰ ਦਿੱਤਾ ਆ, ਜੋ ਕਿ ਖਾਤਿਆਂ 'ਚ ਆ ਚੁੱਕਿਆ ਹੈ ਜੀ। ਪੰਜਾਬ ਸਰਕਾਰ ਨੇ ਪਹਿਲੀ ਕਿਸ਼ਤ ਦਿੱਤੀ ਹੈ। ਇਸ ਤਰ੍ਹਾਂ ਹੀ ਦੋ ਹਜ਼ਾਰ ਅਠਾਰਾਂ ਦੋ ਹਜ਼ਾਰ ਉੱਨੀ ਦਾ ਏਰੀਅਰ ਹੈ ਜੋ ਉਹ ਅਠਾਰਾਂ ਕਿਸ਼ਤਾਂ ਦਿੱਤਾ ਜਾਊਗਾ, ਸੱਤ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋਵੇਗਾ। ਦੋ ਹਜ਼ਾਰ ਵੀਹ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਦਾ ਏਰੀਅਰ ਹੈ ਜੋ ਨੌ ਕਿਸ਼ਤਾਂ ਦੇ ਵਿੱਚ ਦਿੱਤਾ ਜਾਊਗਾ ਤੇ ਜਨਵਰੀ ਦੋ ਹਜ਼ਾਰ ਅਠਾਈ ਤੋਂ ਸ਼ੁਰੂ ਹੋਵੇਗਾ। ਬੜੀ ਹਾਸੋਹੀਣ ਗੱਲ ਹੈ ਜੀ, ਮਾਨ ਸਰਕਾਰ ਵੱਲੋਂ ਇਹ ਪਹਿਲੀ ਵਾਰ ਹੋਇਆ ਹੈ ਕਿ ਮੁਲਾਜ਼ਮਾਂ ਨੂੰ ਜੋ ਏਰੀਅਰ ਹੈ ਪੇ ਕਮਿਸ਼ਨ ਦਾ ਵੱਖ-ਵੱਖ ਉਮਰ ਦੇ ਵਿੱਚ ਵੰਡੀਆਂ ਪਾਤੀਆਂ ਹਨ। ਅਸੀਂ ਇਸ ਨਿੰਦਾ ਕਰਦੇ ਹਾਂ। ਪਰ ਜੋ ਰੈਗੂਲਰ ਮੁਲਾਜ਼ਮਾਂ ਕੰਮ ਕਰਦੇ ਹਨ, ਵਰਕਿੰਗ ਮੁਲਾਜ਼ਮ ਹਨ, ਉਹਨਾਂ ਨੂੰ ਦੋ ਹਜ਼ਾਰ ਸੋਲਾਂ ਦਾ ਪੇ ਕਮਿਸ਼ਨ ਦਾ ਏਰੀਅਰ ਸਮੇਤ ਡੀਏ ਬਾਰਾਂ ਕਿਸ਼ਤਾਂ ਦਿੱਤਾ ਜਾਊਗਾ। ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਮਾਰਚ ਦੋ ਹਜ਼ਾਰ ਸਤਾਈ ਤੱਕ ਦਿੱਤਾ ਜਾਵੇਗਾ ਤੇ ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਅਠਾਰਾਂ, ਦੋ ਹਜ਼ਾਰ ਉੱਨੀ, ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਇੱਕੀ ਦਾ ਏਰੀਅਰ ਹੈ ਜੋ ਉਹ ਤੀਹ ਛੇ ਇੱਕੀ ਦਾ ਏਰੀਅਰ ਚੌਵੀ ਕਿਸ਼ਤਾਂ ਦਿੱਤਾ ਜਾਊਗਾ। ਅਪ੍ਰੈਲ ਦੋ ਹਜ਼ਾਰ ਸਤਾਈ ਤੋਂ ਸ਼ੁਰੂ ਹੋਊਗਾ, ਮਾਰਚ ਦੋ ਹਜ਼ਾਰ ਉਨੱਤੀ ਤੱਕ ਖਤਮ ਹੋਏਗਾ। ਹਾਲਾਂਕਿ ਮਾਨ ਸਰਕਾਰ ਦਾ ਟਾਈਮ ਪਹਿਲਾਂ ਖਤਮ ਹੋ ਜਾਣਾ, ਪਰ ਏਰੀਅਰ ਮਾਰਚ ਦੋ ਹਜ਼ਾਰ ਉਨੱਤੀ ਤੱਕ ਦਿੱਤਾ ਜਾਵੇ। ਸਰਕਾਰ ਨੇ ਵਾਅਦਾ ਕੀਤਾ ਪੇ ਕਮਿਸ਼ਨ ਨਾਲ ਇਹ ਡੀ ਦਿੱਤਾ ਜਾਊਗਾ। ਅਸੀਂ ਮਾਨ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਦੇ ਮੁਲਾਜ਼ਮ ਡੀ ਏ ਬਿਆਲੀ ਪਰਸੈਂਟ ਆ, ਕੇਂਦਰ ਸਰਕਾਰ ਦੇ ਮੁਲਾਜ਼ਮ ਡੀ ਏ ਹੈ ਜੋ ਉਹ ਪਚਵੰਜਾ ਪਰਸੈਂਟ ਹੋ ਚੁੱਕਿਆ, ਤੇਰਾਂ ਪਰਸੈਂਟ ਦਾ ਵੱਡਾ ਫਰਕ ਆ। ਡੀ ਏ ਦੇ ਵਿੱਚ ਵੀ ਵਾਧਾ ਕਰੇ ਤੇਰਾਂ ਪਰਸੈਂਟ, ਜੋ ਬਣਦਾ ਏਰੀਅਰ ਉਹ ਦਿੱਤਾ ਜਾਵੇ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।